ਸਭ ਤੋਂ ਪਹਿਲਾ ਇਹ ਨਾਮ ਰਸਨਾ ਤੇ ਚਿਪਦਾ ਫਿਰ ਰਸਨਾ ਤੋਂ ਸੁਰਤ ਤੇ ਨਹੀਂ ਮਨੁੱਖ ਦੇ ਹਿਰਦੇ ਤੱਕ ਪਹੁੰਚ ਕਰਨਾ ਪਰ ਸ਼ੁਰੂਆਤ ਇਸ ਤੋਂ ਹੀ ਹੈ ਦਰਵਾਜ਼ਾ ਖੁੱਲੇਗਾ ਤੇ ਅਗਲਾ ਕੰਮ ਤੇ ਤਾਂ ਹੋਵੇਗਾ ਨਾ ਅਜੇ ਤੇ ਦਰਵਾਜ਼ੇ ਦੀ ਕੁੰਡੀ ਨੂੰ ਖਾਤ ਨਹੀਂ ਪਾਇਆ ਕਿ ਸੰਦਰ ਕਿਵੇਂ ਜਾ ਰਸਨਾ ਹੈ ਪਰਮਾਤਮਾ ਨਾਮ ਨੂੰ ਅੰਦਰ ਲਿਜਾਉਣ ਵਾਸਤੇ ਰਸਨਾ ਦਾ ਤੇ ਅਗਲੀ ਗੱਲ ਹੀ ਸਰ ਮਨੁੱਖ ਦਾ ਧਿਆਨ ਜਦੋਂ ਧਿਆਨ ਤੇ ਰਸਨਾ ਦਾ ਕੰਟੈਕਟ ਹੁੰਦਾ ਹੈ ਦੋਵੇਂ ਜੁੜਦੇ ਨੇ ਉਦੋਂ ਸਿਵਨ ਦੀ ਪ੍ਰਕਿਰਿਆ ਆਰੰਭ ਹੋ ਜਾਂਦੀ ਹੈ ਇਹਨੂੰ ਸਮਝ ਲੈ। ਤੇ ਉਹ ਧਿਆਨ ਉਹਦੇ ਨਾਲ ਜੁੜੇ ਫਿਰ ਧਿਆਨ ਉਹ ਸ਼ਬਦ ਨੂੰ ਕਹਿਣ ਲੱਗ ਪੈਂਦਾ ਆਪਣੇ ਵਿੱਚ ਜਿਉਂ-ਜਿਉਂ ਸ਼ਬਦ ਨੂੰ ਧਿਆਨ ਆਪਣੇ ਵਿੱਚ ਪੈਂਦਾ ਸਿਉਂ ਕਿ ਉਹ ਧਿਆਨ ਦੀ ਤਸਵੀਰ ਤਦ ਦੇ ਨਾਲ ਹੀ ਸ਼ੁਰੂ ਹੋ ਜਾਂਦੀ ਕਿਉਂਕਿ ਸ਼ਬਦ ਕੋਈ ਜੜ ਵਸਤੂ ਨਹੀਂ ਪੋਦੇ ਵਿਸਤਾਰ ਤੇ ਸ਼ਕਤੀ ਉਹ ਫਿਰ ਪ੍ਰਾਣਮੇ ਚਲਾ ਜਾਂਦਾ ਜਿਹਨੂੰ ਗੁਰੂ ਸਾਹਿਬ ਕਹਿੰਦੇ ਇੱਕ ਸ਼ਬਦ ਮੇਰੇ ਪ੍ਰਾਣ ਵਸਤ ਹੈ ਬਹੁਤ ਧਰਮ ਨਾਲ ਆਉਂਦਾ ਇਹ ਹੈ ਤਰੀਕਾ ਅਕਾਲ ਪੁਰਖ ਦੇ ਘਰ ਦੇ ਨਾਲ ਸਾਥ ਪਾਉਣ ਦਾ ਇੱਕੋ ਹੀ ਸਾਧਨ ਹੈ ਸ਼ਬਦ ਨੂੰ ਉਚਾਰਨ ਕਰਨਾ ਸਹਿਜ ਨਾਲ ਕਰਨਾ ਪਿਆਰ ਨਾਲ ਕਰਨਾ ਸੇਕਾ ਨਾਲ ਕਰਨਾ ਐਕਸਰਸਾਈਜ਼ ਨਹੀਂ ਕਰਨੀ ਕਾਲ ਨਹੀਂ ਕਰਨੀ